ਦੋਸਤੋ, ਅਬੋਹਰ ਦੇ ਨੇੜੇ ਇੱਕ ਪਿੰਡ ਦੀ ਗੱਲ ਹੈ। 10 ਵਜੇ ਦਾ ਟਾਈਮ ਸੀ। ਰਾਗੀ ਸਿੰਘ ਅੱਜ ਕਿਸੇ ਦੀਆਂ ਵਿਆਹ ਦੀਆਂ ਲਾਵਾਂ ਪੜ੍ਹ ਰਹੇ ਸੀ, ਪਰ ਅੱਜ ਇੱਥੇ ਇੱਕ ਵੱਖਰਾ ਹੀ ਵਿਆਹ ਹੋਣ ਜਾ ਰਿਹਾ ਸੀ। ਇੱਕ 70 ਸਾਲ ਦਾ ਬਜ਼ੁਰਗ ਬਾਪੂ ਤੇ ਇੱਕ 14-15 ਸਾਲ ਦੀ ਮੁਟਿਆਰ ਕੁੜੀ ਆਪਸ ਦੇ ਵਿੱਚ ਵਿਆਹ ਕਰਵਾ ਰਹੇ ਸੀ। ਕੋਲ ਖੜੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ। ਇਸ ਸਰਬਜੀਤ ਸਿੰਘ ਨੂੰ ਰੱਬ ਨੇ ਇੰਨੀ ਜ਼ਮੀਨ ਜਾਇਦਾਦ ਬਖਸ਼ੀ ਹੈ, ਜੇਕਰ ਥੋੜਾ ਦਿਮਾਗ ਤੇ ਸ਼ਰਮ ਵੀ ਦੇ ਦਿੰਦਾ ਤਾਂ ਅੱਜ ਇਹ ਦਿਨ ਨਾ ਵੇਖਣਾ ਪੈਂਦਾ। ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ। ਉਦੋਂ ਹੀ ਪਿੰਡ ਦੇ ਸਰਪੰਚ ਦੇ ਨਾਲ ਦੋ ਮੁੰਡੇ ਬੜੇ ਗੁੱਸੇ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਆਉਂਦੇ ਨੇ ਤੇ ਅਚਾਨਕ ਇੱਕਦਮ ਚੱਲ ਰਹੀਆਂ ਲਾਵਾਂ ਨੂੰ ਰੋਕਣ ਦਾ ਇਸ਼ਾਰਾ ਕਰ ਦਿੰਦੇ ਨੇ। ਪਰ ਉਦੋਂ ਤੱਕ ਵਿਆਹ ਦੀਆਂ ਰਸਮਾਂ ਪੂਰੀਆਂ ਹੋ ਚੁੱਕੀਆਂ ਸੀ। ਸਰਬਜੀਤ ਸਿੰਘ ਬਿਨਾਂ ਕਿਸੇ ਦੀ ਗੱਲ ਸੁਣੇ ਗੁਰੂ ਮਹਾਰਾਜ ਦੇ ਅੱਗੇ ਮੱਥਾ ਟੇਕਦੇ ਪਏ ਸੀ ਤੇ ਆਪਣੀ ਘਰਵਾਲੀ ਦੇ ਨਾਲ ਬਾਹਰ ਖੜੀ ਫੁੱਲਾਂ ਦੇ ਨਾਲ ਸਜੀ ਹੋਈ ਗੱਡੀ ਦੇ ਵਿੱਚ ਜਾ ਕੇ ਬਹਿ ਜਾਂਦੇ ਨੇ। ਜਿਵੇਂ ਸਰਬਜੀਤ ਸਿੰਘ ਆਪਣੇ ਘਰ ਪਹੁੰਚਦਾ ਹੈ ਤਾਂ ਉੱਥੇ ਉਹਨਾਂ ਦਾ ਸਵਾਗਤ ਕਰਨ ਵਾਲਾ ਕੋਈ ਨਹੀਂ ਸੀ। ਸਗੋਂ ਜਿਵੇਂ ਹੀ ਗੇਟ ਤੇ ਪਹੁੰਚਿਆ ਤਾਂ ਉਹਨਾਂ ਦਾ ਸਮਾਨ ਪਹਿਲਾਂ ਹੀ ਘਰ ਤੋਂ ਬਾਹਰ ਸੁੱਟਿਆ ਪਿਆ ਸੀ। ਉਹਦੇ ਪੁੱਤ ਤੇ ਨੂੰਹਾਂ ਗੇਟ ਤੇ ਆ ਕੇ ਕਹਿੰਦੇ ਹਨ, ਤੁਸੀਂ ਸਾਡੀ ਪੂਰੇ ਪਿੰਡ ਵਿੱਚ ਬੇਇੱਜ਼ਤੀ ਕਰਵਾ ਦਿੱਤੀ ਹੈ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਹ ਕੋਈ ਉਮਰ ਹੈ ਵਿਆਹ ਵਾਲੀ? ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਕੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਓ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਦੋਸਤੋ, ਅਬੋਹਰ ਦੇ ਇੱਕ ਪਿੰਡ ਤੋਂ ਜਿੱਥੇ ਇੱਕ ਸਰਬਜੀਤ ਸਿੰਘ ਨਾਂ ਦਾ ਬੰਦਾ, ਜੋ ਕਿ ਪਿੰਡ ਵਿੱਚੋਂ ਕਾਫੀ ਵੱਡਾ ਉੱਚੇ ਕੱਦ ਦਾ ਸੀ, ਭਾਵ ਕਿ ਉਹਦੇ ਕੋਲ ਬਹੁਤ ਵੱਡੀ ਜ਼ਮੀਨ ਜਾਇਦਾਦ ਸੀ, ਬਹੁਤ ਸਾਰੀ ਪ੍ਰਾਪਰਟੀ ਸੀ, ਉਹਦੇ ਕੋਲ ਮੁਰੱਬਿਆਂ ਦੇ ਮੁਰੱਬੇ ਜ਼ਮੀਨ ਸੀ, ਪੂਰਾ ਵਧੀਆ ਪਰਿਵਾਰ ਸੀ। ਉਹਦੇ ਤਿੰਨ ਮੁੰਡੇ ਸੀ, ਤਿੰਨੇ ਹੀ ਮੁੰਡੇ ਵਿਆਹੇ ਹੋਏ ਸੀ। ਘਰ ਵਿੱਚ ਕੋਈ ਕੁੜੀ ਨਹੀਂ ਸੀ, ਤਿੰਨੇ ਮੁੰਡੇ ਹੀ ਸੀ। ਸਰਬਜੀਤ ਸਿੰਘ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਤਿੰਨੇ ਮੁੰਡਿਆਂ ਦਾ ਵਿਆਹ ਹੋ ਚੁੱਕਿਆ ਸੀ ਤੇ ਪਿੰਡ ਵਿੱਚ ਵਧੀਆ ਉਸਦਾ ਰੁਤਬਾ ਸੀ। ਉਹਨੂੰ ਪੈਸੇ ਦੀ ਵੀ ਕੋਈ ਦਿੱਕਤ ਤੇ ਪਰੇਸ਼ਾਨੀ ਨਹੀਂ ਸੀ। ਸੋ ਕਈ ਵਾਰੀ ਪਿੰਡ ਦੇ ਵਿੱਚ ਕੋਈ ਕੰਮ ਹੁੰਦਾ ਤਾਂ ਸਾਰੇ ਪਹਿਲਾਂ ਆ ਕੇ ਸਰਬਜੀਤ ਸਿੰਘ ਦੀ ਸਲਾਹ ਲੈਂਦੇ। ਸਾਰੇ ਪਹਿਲਾਂ ਸਰਬਜੀਤ ਸਿੰਘ ਨੂੰ ਆ ਕੇ ਪੁੱਛਦੇ, ਬਾਅਦ ਵਿੱਚ ਸਾਰੇ ਕੰਮ ਪਾਉਂਦੇ। ਜੇ ਸਰਬ ਸਾਂਝੇ ਤੌਰ ਤੇ ਜੇਕਰ ਕੋਈ ਵੀ ਕੰਮ ਹੁੰਦਾ ਸੀ ਤਾਂ ਪਹਿਲਾਂ ਸਰਬਜੀਤ ਸਿੰਘ ਨੂੰ ਪੁੱਛਿਆ ਜਾਂਦਾ ਸੀ। ਪੰਚਾਇਤ ਦਾ ਜੇਕਰ ਕੋਈ ਕੰਮ ਹੁੰਦਾ ਤਾਂ ਵੀ ਸਰਬਜੀਤ ਸਿੰਘ ਨੂੰ ਪੁੱਛਿਆ ਜਾਂਦਾ ਸੀ। ਉਸ ਤੋਂ ਬਾਅਦ ਹੀ ਸਾਰੇ ਕੰਮ ਹੁੰਦੇ ਸੀ। ਆਖਰ ਜੇਕਰ ਪਿੰਡ ਦੇ ਵਿੱਚ ਇਲੈਕਸ਼ਨ ਹੁੰਦੇ, ਜੇ ਕੋਈ ਸਰਪੰਚ ਚੁਣਨਾ, ਜਿਸ ਨੂੰ ਥਾਪੀ ਦੇ ਦਿੰਦਾ ਸਰਬਜੀਤ ਸਿੰਘ, ਉਹੀ ਪਿੰਡ ਦਾ ਸਰਬਸੰਮਤੀ ਨਾਲ ਸਰਪੰਚ ਬਣ ਜਾਂਦਾ ਸੀ। ਐਡਾ ਵੱਡਾ ਰੁਤਬਾ ਜਿਹੜਾ ਸੀ ਸਰਬਜੀਤ ਸਿੰਘ ਦਾ ਸੀ। ਆਪਣੇ ਪਿੰਡ ਵਿੱਚ ਉਹ ਬਹੁਤ ਮੋਹਤਬਰ ਬੰਦਾ ਸੀ। ਸੋ ਸਰਬਜੀਤ ਸਿੰਘ ਇੰਨਾ ਜ਼ਿਆਦਾ ਖੁਸ਼ ਸੀ। ਕਾਫੀ ਸਾਲ ਸੀ ਜਿਹੜੇ ਲੰਘ ਚੁੱਕੇ ਸੀ, ਕਿਉਂਕਿ ਉਸ ਦੀ ਜਿਹੜੀ ਉਮਰ ਹੈ, ਉਸ ਦੀ ਉਮਰ 70 ਤੋਂ ਉੱਤੇ ਹੋ ਚੁੱਕੀ ਸੀ। ਉਸ ਦੀ ਘਰ ਵਾਲੀ ਜਿਹੜੀ ਹੈ ਬਿਮਾਰ ਰਹਿੰਦੀ ਸੀ। ਹੁਣ ਜਿਵੇਂ ਕਹਿੰਦੇ ਹੁੰਦੇ ਨਾ, ਆਪਣੀ ਔਲਾਦ ਦਾ ਪਤਾ ਹੁੰਦਾ ਹੈ, ਪਰ ਜਦੋਂ ਬਗਾਨਾ ਖੂਨ ਘਰ ਵਿੱਚ ਆ ਜਾਏ ਉਦੋਂ ਫਿਰ ਘਰ ਦੇ ਜਿਹੜੇ ਹਾਲਾਤ ਨੇ ਉਹ ਬਦਲ ਜਾਂਦੇ ਨੇ। ਹੁਣ ਘਰ ਦੇ ਵਿੱਚ ਜਿਹੜੀਆਂ ਤਿੰਨੇ ਨੂੰਹਾਂ ਸੀ ਉਹ ਆਪੋ ਆਪਣੇ ਵੱਖਰੇ ਸੁਭਾਅ ਦੀਆਂ ਸੀ, ਜੋ ਕਿ ਆਪਣੇ ਸੱਸ ਸਹੁਰੇ ਨੂੰ ਬਿਲਕੁਲ ਨਹੀਂ ਜਰਦੀਆਂ ਸੀ ਤੇ ਨਾ ਹੀ ਉਹਨਾਂ ਦਾ ਖਿਆਲ ਰੱਖਦੀਆਂ ਸੀ।
ਤਾਂ ਆਖਰਕਾਰ ਉਹ ਆਪਣੇ ਸੱਸ ਸਹੁਰੇ ਨੂੰ ਐਦਾਂ ਸਮਝਦੀਆਂ ਸੀ, ਜੇਕਰ ਇਹ ਕਿਤੇ ਦੂਰ ਹੀ ਚਲੇ ਜਾਣ ਤਾਂ ਬਹੁਤ ਚੰਗੀ ਗੱਲ ਹੋਵੇਗੀ। ਗੱਲ ਗੱਲ ਤੇ ਆਪਣੀ ਸੱਸ ਨਾਲ ਸਿੰਗ ਫਸਾਉਣੇ, ਉਹਨਾਂ ਨੂੰ ਟੌਂਟ ਕਰਨਾ ਤੇ ਕਦੇ ਕਹਿ ਦੇਣਾ ਦਾਲ ਵਿੱਚ ਘੀ ਕਿਉਂ ਪਾਇਆ, ਕਦੇ ਕਹਿ ਦੇਣਾ ਤੁਸੀਂ ਭਾਂਡੇ ਨਹੀਂ ਮਾਂਜਦੇ, ਆਪਣੀ ਸੱਸ ਨੂੰ ਕਹਿ ਦੇਣਾ ਕਿ ਤੂੰ ਕੰਮ ਨਹੀਂ ਕਰਦੀ, ਤੂੰ ਕੱਪੜੇ ਨਹੀਂ ਧੋਂਦੀ, ਤੂੰ ਇੰਜ ਨਹੀਂ ਕਰਨਾ, ਤੂੰ ਇੰਜ ਨਹੀਂ ਕਰਦੀ। ਪਰ ਹਰ ਵਾਰੀ ਸਰਬਜੀਤ ਸਿੰਘ ਦੀ ਘਰਵਾਲੀ ਇਹ ਸੋਚ ਕੇ ਚੁੱਪ ਕਰ ਜਾਂਦੀ, ਜੇਕਰ ਮੁੰਡਿਆਂ ਨੂੰ ਦੱਸਿਆ ਬਹੂਆਂ ਦੇ ਨਾਲ ਉਹ ਲੜਨਗੇ, ਇਹਨਾਂ ਨੂੰ ਕੁੱਟਣਗੇ, ਘਰ ਦੇ ਵਿੱਚ ਕਲੇਸ਼ ਛਿੜ ਜਾਏਗਾ। ਸੋ ਸਿਆਣੇ ਬੰਦੇ ਦਾ ਫਰਜ਼ ਹੁੰਦਾ ਹੈ ਉਹ ਗੱਲ ਨੂੰ ਦੱਬ ਦੇਵੇ, ਨਾ ਕਿ ਗੱਲ ਨੂੰ ਜ਼ਿਆਦਾ ਵਧਾਵੇ। ਆਖਰਕਾਰ ਇਸ ਕਰਕੇ ਉਹ ਚੁੱਪ ਕਰ ਜਾਂਦੇ ਨੇ, ਕੁਝ ਵੀ ਨਹੀਂ ਬੋਲੇ। ਉਹ ਇੱਥੋਂ ਤੱਕ ਸਰਬਜੀਤ ਨੂੰ ਕੁਝ ਨਹੀਂ ਦੱਸਿਆ, ਬਹੂਆਂ ਮੇਰੇ ਨਾਲ ਇੰਜ ਕਰਦੀਆਂ ਨੇ। ਪਰ ਹੌਲੀ ਹੌਲੀ ਸਮਝਦਾਰ ਬੰਦਾ ਸਭ ਕੁਝ ਸਮਝ ਹੀ ਜਾਂਦਾ ਹੈ। ਹੁਣ ਸਰਬਜੀਤ ਸਿੰਘ ਸਮਝ ਗਿਆ ਸੀ ਕਿ ਆਖਿਰ ਘਰ ਦੇ ਵਿੱਚ ਚੱਲ ਕੀ ਰਿਹਾ ਹੈ, ਕੀ ਗੱਲਬਾਤ ਹੋ ਰਹੀ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ। ਸਰਬਜੀਤ ਸਿੰਘ ਸਾਰਾ ਕੁਝ ਜਾਣ ਰਿਹਾ ਸੀ, ਪਰ ਉਹ ਆਪਣੀ ਘਰਵਾਲੀ ਦੇ ਨਾਲ ਗੱਲ ਖੁੱਲ੍ਹ ਕੇ ਕਰਨ ਤੋਂ ਹਮੇਸ਼ਾ ਹੀ ਘਬਰਾ ਜਾਂਦਾ ਸੀ। ਐਸੇ ਕਰਕੇ ਉਹ ਚੁੱਪ ਰਹਿੰਦਾ ਸੀ। ਅੱਜ ਸਾਡੀ ਜਿਹੜੀ ਉਮਰ ਹੈ, 2-4 ਸਾਲ ਉਹ ਵਧੀਆ ਸੁੱਖ ਵਾਲੇ ਤੇ ਵਧੀਆ ਢੰਗ ਨਾਲ ਲੰਘ ਜੇ, ਕਾਹਨੂੰ ਅਸੀਂ ਜਿਹੜੀ ਹੈ ਬਹੂਆਂ ਦੇ ਨਾਲ ਲੜਾਈ ਕਰੀਏ। ਭਾਵੇਂ ਕਿ ਸਾਰੇ ਕਾਸੇ ਦੇ ਮਾਲਕ ਆਪ ਸੀ, ਪਰ ਫਿਰ ਵੀ ਉਹ ਆਪਣੀ ਬਹੂਆਂ ਦੇ ਨਾਲ ਐਦਾਂ ਪਿਆਰ ਨਾਲ ਰਹਿਣਾ ਚਾਹੁੰਦੇ ਸੀ, ਪਰ ਉਹਨਾਂ ਦੀਆਂ ਜਿਹੜੀਆਂ ਨੂੰਹਾਂ ਸੀ ਉਹਨਾਂ ਨਾਲ ਬਿਲਕੁਲ ਵੀ ਪਿਆਰ ਨਾਲ ਨਹੀਂ ਕੱਟਣਾ ਚਾਹੁੰਦੀਆਂ ਸੀ। ਸੋ ਹਰ ਵਾਰੀ ਕਿਤੇ ਮਾੜਾ ਮੋਟਾ ਕੰਮ ਕਹਿ ਦਿੰਦੇ, ਉਹਨਾਂ ਦੀ ਸੱਸ ਜਿੰਨਾ ਕੁ ਬਣਦਾ ਓਨਾ ਕੁ ਕਰਦੀ, ਜੇ ਕੋਈ ਨਾ ਕਰਦੀ ਤਾਂ ਉਹ ਕਹਿ ਦਿੰਦੀਆਂ ਇਹ ਤੇ ਕੰਮ ਹੀ ਨਹੀਂ ਕਰਦੀ। ਸਰਬਜੀਤ ਸਿੰਘ ਕਈ ਵਾਰੀ ਆਪਣੀ ਨੂੰਹਾਂ ਨੂੰ ਕਹਿ ਵੀ ਦਿੰਦਾ, ਭਾਈ ਹੁਣ ਇੱਥੋਂ ਕੰਮ ਨਹੀਂ ਬਣਦਾ ਤੇ ਇਹਨੂੰ ਆਰਾਮ ਕਰਨ ਦਿਆ ਕਰੋ। ਨੂੰਹਾਂ ਅੱਗੋਂ ਟੌਂਟ ਕਰਦੀਆਂ ਕਿ ਇਹਨੂੰ ਆਪਣੇ ਗੋਡੇ ਨਾਲ ਬੰਨ੍ਹ ਕੇ ਰੱਖ ਲਿਓ, ਨਵੇਂ ਵਿਆਹੀਆਂ ਤਰ੍ਹਾਂ ਤੁਸੀਂ ਚੋਜ ਕਰਦੇ ਹੋ, ਤੁਸੀਂ ਇੱਦਾਂ ਕਰਦੇ ਹੋ ਜਿਵੇਂ ਤੁਹਾਡਾ ਕੱਲ੍ਹ ਹੀ ਵਿਆਹ ਹੋਇਆ ਹੋਵੇ। ਜੇ ਕੰਮ ਨਾ ਕਰੇਗੀ ਤਾਂ ਫਿਰ ਅਸੀਂ ਇਸ ਤੋਂ ਕੀ ਕਰਵਾਉਣਾ ਹੈ। ਬਹੂਆਂ ਇੱਥੋਂ ਤੱਕ ਜਿਹੜੀ ਗੱਲ ਹੈ ਉਹ ਕਹਿ ਦਿੰਦੀਆਂ। ਜਿਹੜਾ ਸਰਬਜੀਤ ਸਿੰਘ ਹੈ ਉਹ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ, ਪਰ ਉਹ ਮੋੜ ਕੇ ਕਦੇ ਗੱਲ ਨਹੀਂ ਕਹਿੰਦਾ। ਉਹ ਚਾਹੁੰਦਾ ਸੀ ਚਲੋ ਕੋਈ ਗੱਲ ਨਹੀਂ, ਬੱਚਿਆਂ ਨੇ ਨਾ ਸਮਝਣੋਂ ਇਹਨਾਂ ਨਾਲ ਕਾਹਦਾ ਮੱਥਾ ਮਾਰਨਾ, ਕਾਹਦੀਆਂ ਐਵੇਂ ਗੱਲਾਂ ਕਰਨੀਆਂ, ਕੋਈ ਗੱਲ ਨਹੀਂ, ਜੇ ਇਹ ਅੱਜ ਕਹਿ ਰਹੀਆਂ ਨੇ ਕੱਲ੍ਹ ਨੂੰ ਇਹਨਾਂ ਨੂੰ ਸਮਝ ਆ ਜਾਏਗਾ ਕਿ ਕੋਈ ਗੱਲ ਨਹੀਂ। ਉਹ ਹਮੇਸ਼ਾ ਇਸ ਗੱਲ ਨੂੰ ਲੈ ਕੇ ਚੁੱਪ ਕਰ ਜਾਂਦਾ, ਕਦੇ ਵੀ ਨਾ ਬੋਲਦਾ, ਹਮੇਸ਼ਾ ਹੀ ਇਸ ਗੱਲ 'ਤੇ ਜਿਹੜਾ ਕਲੇਸ਼ ਤੋਂ ਡਰ ਜਾਂਦਾ, ਚੁੱਪ ਵੱਟ ਲੈਂਦਾ। ਪਰ ਆਖਰਕਾਰ ਉਹ ਜਿਹੜੀ ਗੱਲ ਹੈ ਉਹ ਇਹ ਹੈ ਕਿ ਸਿਆਣਾ ਬੰਦਾ ਜਿਹੜਾ ਹੈ ਉਹ ਹਮੇਸ਼ਾ ਲੜਾਈ ਤੋਂ ਡਰਦਾ ਹੁੰਦਾ ਹੈ, ਹਮੇਸ਼ਾ ਘਬਰਾ ਜਾਂਦਾ ਹੈ ਕਿ ਕੋਈ ਗੱਲ ਨਹੀਂ, ਆਪਾਂ ਨੂੰ ਕੀ ਲੋੜ ਹੈ, ਆਪਾਂ ਕਿਉਂ ਕਿਸੇ ਨਾਲ ਲੜਾਈ ਕਰੀਏ, ਵਾਧੂ ਦੀ ਜਿਹੜੀ ਲੜਾਈ ਹੈ ਕਿਉਂ ਵਧਾਈਏ। ਉਹ ਹਮੇਸ਼ਾ ਹੀ ਸਿਆਣਾ ਬੰਦਾ ਚੁੱਪ ਕਰਦਾ ਹੈ। ਪਰ ਆਖਰਕਾਰ ਇੱਕ ਦਿਨ ਸਬਰ ਦਾ ਬੰਦ ਟੁੱਟ ਜਾਂਦਾ ਹੈ। ਹੋਇਆ ਕਿ ਜਦੋਂ ਨੂੰਹਾਂ ਆਪਣੀ ਸੱਸ ਨਾਲ ਲੜ ਪੈਂਦੀਆਂ ਨੇ, ਸਰਬ ਸਿੰਘ ਦੀ ਘਰਵਾਲੀ ਨਾਲ ਲੜ ਪੈਂਦੀਆਂ ਨੇ ਕਿਸੇ ਕੰਮ ਨੂੰ ਲੈ ਕੇ, ਸਰਬਜੀਤ ਸਿੰਘ ਆਪਣੀ ਘਰਵਾਲੀ ਨੂੰ ਕਹਿੰਦਾ ਹੈ, ਤਿੰਨੇ ਮੁੰਡਿਆਂ ਨੂੰ ਇਹ ਗੱਲ ਜ਼ਰੂਰ ਦੱਸ, ਉਹਨਾਂ ਨੂੰ ਪਤਾ ਲੱਗੇ। ਤਾਂ ਤਿੰਨੇ ਮੁੰਡਿਆਂ ਦੇ ਨਾਲ ਜਿਹੜੀ ਗੱਲ ਕੀਤੀ ਜਾਂਦੀ ਹੈ, ਤਿੰਨੇ ਮੁੰਡੇ ਕਹਿੰਦੇ ਹੈ ਕਿ ਮਾਤਾ ਜੀ ਤੁਹਾਨੂੰ ਕੰਮ ਕਰਨ ਨੂੰ ਕੌਣ ਕਹਿੰਦਾ ਹੈ, ਤੁਸੀਂ ਕੰਮ ਬਿਲਕੁਲ ਨਾ ਕਰੋ। ਉਹ ਆਪਣੀ ਘਰ ਵਾਲੀਆਂ ਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਬਿਲਕੁਲ ਕੰਮ ਨਹੀਂ ਕਹਿਣਾ, ਜੇ ਇਹਨਾਂ ਨੂੰ ਕੰਮ ਕਹੋਗੇ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਬਹੂਆਂ ਇੱਕ ਦਿਨ ਚੁੱਪ ਕਰ ਜਾਂਦੀਆਂ, ਸ਼ਾਂਤ ਹੋ ਜਾਂਦੀਆਂ। ਉਹ ਬਿਲਕੁਲ ਵੀ ਫਿਰ ਆਪਣੀ ਸੱਸ ਨੂੰ ਤੰਗ ਨਹੀਂ ਕਰਦੀਆਂ। ਉਸ ਤੋਂ ਬਾਅਦ ਕੁਝ ਸਮਾਂ ਲੰਘਦਾ ਹੈ, ਜਿਹੜੀ ਸਰਬਜੀਤ ਸਿੰਘ ਦੀ ਘਰ ਵਾਲੀ ਹੁੰਦੀ ਹੈ, ਉਹਦੀ ਮੌਤ ਹੋ ਜਾਂਦੀ ਹੈ, ਉਹ ਸੰਸਾਰ ਤੋਂ ਕੂਚ ਕਰ ਜਾਂਦੀ ਹੈ। ਉਸ ਤੋਂ ਬਾਅਦ ਸਰਬਜੀਤ ਸਿੰਘ ਹੈ, ਉਹ ਜਮਾਂ ਹੀ ਟੁੱਟ ਜਾਂਦਾ ਹੈ, ਜਿੱਥੇ ਕਿ ਹੁਣ ਨੂੰਹਾਂ ਦੇ ਨਾਲ ਇੱਕ ਇਕੱਲਾ ਬੰਦਾ ਕਿਵੇਂ ਗੱਲ ਕਰੇ। ਹੁਣ ਨੂੰਹਾਂ ਵੀ ਉਹਦੀ ਪਰਵਾਹ ਕਰਨੀਆਂ ਜਮਾਂ ਹੀ ਛੱਡ ਦਿੰਦੀਆਂ। ਪਹਿਲਾਂ ਤਾਂ ਚਲੋ ਉਸਦੇ ਆਪਣੇ ਘਰ ਦੀ ਸੀ, ਉਸ ਨੂੰ ਰੋਟੀ ਪਾਣੀ ਟਾਈਮ ਤੇ ਦੇ ਦਿੰਦੀ ਸੀ, ਕੱਪੜਾ ਲੀੜਾ ਉਸਦਾ ਧੋਂਦੀ ਸੀ, ਸਾਰਾ ਕੁਝ ਕਰਦੀ ਸੀ ਜਿਹੜਾ ਉਸ ਕੋਲੇ ਹੁੰਦਾ ਸੀ, ਦਵਾਈ ਬੂਟੀ ਵੀ ਟਾਈਮ ਤੇ ਦੇ ਦਿੰਦੀ ਸੀ। ਪਰ ਹੁਣ ਉਹ ਨੂੰਹਾਂ ਸੀ, ਉਹ ਆਪਣੇ ਸਹੁਰੇ ਦਾ ਕਿੱਥੇ ਕਰਦੀਆਂ ਨੇ। ਆਪਣੀ ਸੱਸ ਦੇ ਜਾਣ ਤੋਂ ਬਾਅਦ ਨੂੰਹਾਂ ਨੂੰ ਤਾਂ ਜਿਵੇਂ ਪੂਰੀ ਤਰ੍ਹਾਂ ਖੁੱਲ੍ਹੀ ਮਿਲ ਗਈ ਸੀ, ਉਹ ਇੱਕਦਮ ਜਿਵੇਂ ਆਜ਼ਾਦ ਹੋ ਗਈਆਂ। ਉਹਨਾਂ ਨੂੰ ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ ਸੀ। ਸੋ ਆਖਰ ਹੁਣ ਸਮਾਂ ਕੀ ਬਣਿਆ ਕਿ ਉਹਨਾਂ ਨੇ ਵੇਖਿਆ ਕਿ ਸਾਡਾ ਜਿਹੜਾ ਸਹੁਰਾ ਹੈ ਇਕੱਲਾ ਰਹਿ ਗਿਆ। ਜੇ ਕਿਤੇ ਸਰਬਜੀਤ ਸਿੰਘ ਬਾਹਰ ਫਿਰਦਾ ਰਹਿੰਦਾ, ਕਦੇ ਰੋਟੀ ਖਵਾ ਦਿੰਦੀਆਂ, ਕਦੇ ਨਾ ਖਵਾਉਂਦੀਆਂ, ਕਦੇ ਪੁੱਛਦੀਆਂ ਤੱਕ ਨਹੀਂ ਸੀ। ਹਮੇਸ਼ਾ ਸਰਬਜੀਤ ਸਿੰਘ ਦੀ ਬੇਕਦਰੀ ਕਰਦੀਆਂ ਰਹਿੰਦੀਆਂ, ਕੱਪੜਾ ਲੀੜਾ ਵੀ ਨਾ ਧੋਂਦੀਆਂ। ਪਰ ਇਹ ਗੱਲ ਆਪਣੇ ਮੁੰਡਿਆਂ ਨੂੰ ਨਾ ਦੱਸਦਾ, ਹਮੇਸ਼ਾ ਚੁੱਪ ਵੱਟੀ ਰੱਖਦਾ। ਘੱਟੋ ਘੱਟ ਉਸ ਨਾਲ 1.5 ਸਾਲ ਐਦਾਂ ਹੀ ਲੰਘਾ ਦਿੱਤਾ। 1.5 ਸਾਲ ਥੋੜ੍ਹਾ ਨਹੀਂ ਹੁੰਦਾ, ਬਹੁਤ ਵੱਡਾ ਹੁੰਦਾ ਹੈ। ਸਰਬਜੀਤ ਸਿੰਘ ਚੁੱਪ ਵੱਟ ਕੇ ਚੱਲੀ ਜਾ ਰਿਹਾ ਸੀ। ਇੰਨੇ ਨੂੰ ਜਿਹੜਾ ਉਹਨਾਂ ਦੇ ਘਰ ਵਿੱਚ ਸੀਰੀ ਰੱਖਿਆ ਹੋਇਆ ਸੀ, ਜੋ ਕਿ ਯੂਪੀ ਦਾ ਰਹਿਣ ਵਾਲਾ ਸੀ, ਉਸ ਦੀ ਵੀ ਜਿਹੜੀ ਮੌਤ ਹੋ ਜਾਂਦੀ ਹੈ। ਜੋ ਸਾਰਾ ਕੰਮਕਾਰ ਦੇਖਦਾ ਸੀ ਸਰਬਜੀਤ ਸਿੰਘ, ਉਹਦੇ ਨਾਲ ਆਪਣਾ ਸਾਰਾ ਦੁੱਖ ਸੁੱਖ ਕਰਦਾ ਸੀ। ਪਰ ਅੱਜ ਹੁਣ ਉਹ ਵੀ ਦੁੱਖ ਸੁੱਖ ਕਰਨ ਵਾਲਾ ਉਹਦੇ ਨਾਲ ਨਾ ਰਿਹਾ, ਉਹ ਵੀ ਇਸ ਸੰਸਾਰ ਤੋਂ ਚਲਾ ਗਿਆ ਸੀ। ਉਹਦਾ ਵੀ ਅੰਤਿਮ ਸੰਸਕਾਰ ਕੀਤਾ ਗਿਆ, ਸਾਰੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ। ਉਹਦੀ ਜਿਹੜੀ ਘਰਵਾਲੀ ਹੈ, ਉਹ ਨਿਆਣੀ ਉਮਰ ਦੀ ਸੀ ਤੇ ਆਖਰ ਹੁਣ ਉਸਦਾ ਅੱਗੇ ਪਿੱਛੇ ਕੋਈ ਵੀ ਨਹੀਂ ਸੀ। ਉਹ ਸੋਚਦੀ ਹੈ ਕਿ ਸ਼ਾਇਦ ਹੁਣ ਮੇਰਾ ਅੱਗੇ ਪਿੱਛੇ ਕੋਈ ਨਹੀਂ ਹੈ, ਹੁਣ ਮੈਂ ਜਾਵਾਂ ਤਾਂ ਜਾਵਾਂ ਕਿੱਧਰ, ਮੇਰਾ ਤੇ ਹੁਣ ਕੋਈ ਨਹੀਂ ਰਿਹਾ, ਕਿਉਂਕਿ ਮੇਰੇ ਘਰ ਵਾਲਾ ਸੀ ਉਹ ਇਸ ਸੰਸਾਰ ਤੋਂ ਕੂਚ ਕਰ ਚੁੱਕਿਆ ਹੈ। ਆਖਰ ਉਹ ਸੋਚਦੀ ਹੈ, ਜੇ ਮੈਨੂੰ ਸਰਦਾਰ ਕੰਮ ਤੇ ਹੀ ਰੱਖ ਲਵੇ ਤਾਂ ਮੈਂ ਕੰਮ ਤੇ ਹੀ ਰਹਿ ਲਵਾਂ, ਕਿਉਂ ਨਾ ਮੇਰਾ ਹੁਣ ਜਿਹੜਾ ਗੁਜ਼ਾਰਾ ਹੈ ਉਹ ਚੱਲੀ ਜਾਵੇਗਾ। ਮੈਂ ਹੁਣ ਵਾਪਸ ਜਾਵਾਂਗੀ ਤਾਂ ਕਿਹਦੇ ਕੋਲ ਜਾਵਾਂਗੀ? ਕੋਈ ਉਹਦੇ ਕੋਲ ਹੋਰ ਇਸ ਤਰ੍ਹਾਂ ਦਾ ਚਾਰਾ ਨਹੀਂ ਸੀ। ਉਹ ਵੀ ਹੁਣ ਆਪਣਾ ਟਾਈਮ ਪਾਸ ਕਰਨ ਲਈ ਸਹਾਰਾ ਲੱਭ ਰਹੀ ਸੀ। ਕੁਝ ਇੱਕ ਜਿਹੜੇ ਮੋਹਤਬਰ ਬੰਦੇ ਸੀ, ਉਹਨਾਂ ਨੇ ਇਸ ਗੱਲ ਨੂੰ ਰਾਜੀ ਕੀਤਾ, ਕੋਈ ਗੱਲ ਨਹੀਂ, ਇਹਨੂੰ ਆਪਣੇ ਕੰਮ ਤੇ ਰੱਖ ਲਿਓ ਘਰ ਦੇ ਵਿੱਚ। ਹੁਣ ਸਰਬਜੀਤ ਸਿੰਘ ਸੋਚਦਾ ਹੈ ਕਿ ਕਦਰ ਤਾਂ ਮੇਰੀ ਨਹੀਂ ਹੈਗੀ, ਇਹਦੀ ਕਦਰ ਕਿੱਥੋਂ ਹੋਣੀ ਹੈ ਵਿਚਾਰੀ ਦੀ, ਜਿੱਥੇ ਕਿ ਮੈਂ ਤਾਂ ਘਰ ਦਾ ਮਾਲਕ ਹਾਂ, ਮੇਰੀ ਤਾਂ ਇੱਜ਼ਤ ਨਹੀਂ ਹੈ। ਸੋ ਉਹ ਸੋਚਦਾ, ਚਲੋ ਕੋਈ ਗੱਲ ਨਹੀਂ, ਮੈਂ ਸਹਾਰਾ ਦੇ ਦਿੰਦਾ। ਇੱਕ ਦਿਨ ਉਹ ਕੁੜੀ ਜਿਹੜੀ ਹੈ, ਉਹਦੇ ਸੀਰੀ ਦੀ ਘਰਵਾਲੀ, ਇੱਕ ਦਿਨ ਸਰਦਾਰ ਕੋਲ ਆ ਕੇ ਪੈਰੀਂ ਗਿਰ ਜਾਂਦੀ ਹੈ, ਮੈਨੂੰ ਆਪਣੇ ਨਾਲ ਰੱਖ ਲਿਓ, ਘਰ ਵਿੱਚ ਰੱਖ ਲਿਓ, ਜਿਵੇਂ ਤੁਸੀਂ ਕਹੋਗੇ ਮੈਂ ਸਾਰੇ ਕੰਮ ਘਰ ਦੇ ਕਰ ਦਿਆ ਕਰਾਂਗੀ। ਸਰਬਜੀਤ ਸਿੰਘ ਨੂੰ ਉਸ ਨੂੰ ਜਵਾਬ ਦੇ ਦਿੰਦਾ ਹੈ, ਪਰ ਹੁਣ ਉਹ ਆਪਣੇ ਆਪ ਆਪਣੇ ਮੂੰਹ ਤੋਂ ਕਹਿ ਦਿੰਦੀ ਹੈ ਕਿ ਮੇਰੇ ਨਾਲ ਤੁਸੀਂ ਫਿਰ ਵਿਆਹ ਕਰਵਾ ਲਿਓ, ਮੈਂ ਤੁਹਾਡਾ ਖਿਆਲ ਰੱਖਾਂਗੀ, ਤੁਹਾਡਾ ਜਿਹੜਾ ਸਾਰਾ ਕੰਮ ਮੈਂ ਕਰ ਦਿਆ ਕਰਾਂਗੀ, ਘਰ ਦੇ ਕੰਮ ਵੀ ਤੇ ਸਾਰੇ ਕੰਮ ਵੀ। ਸਰਬਜੀਤ ਸਿੰਘ ਇੱਕ ਵਾਰੀ ਚੁੱਪ ਕਰ ਜਾਂਦਾ ਹੈ। ਉਸ ਤੋਂ ਬਾਅਦ ਫਿਰ ਉਹ ਆਖਿਰਕਾਰ ਇਸ ਗੱਲ ਨੂੰ ਸੋਚਦਾ ਹੈ ਤੇ ਸੋਚਦਾ ਹੈ, ਗੱਲ ਤਾਂ ਠੀਕ ਹੈ, ਸਾਰੀ ਜ਼ਮੀਨ ਜਾਇਦਾਦ ਮੇਰੇ ਨਾਂ ਹੈ, ਮੇਰੀਆਂ ਨੂੰਹਾਂ ਮੇਰੀ ਇੱਜ਼ਤ ਨਹੀਂ ਕਰਦੀਆਂ, ਸ਼ਾਇਦ ਉਹ ਇੱਜ਼ਤ ਕਰਨ ਲੱਗ ਜਾਣਗੀਆਂ।
ਆਖਰਕਾਰ ਫਿਰ ਉਹ ਇਸ ਗੱਲ ਤੋਂ ਰਾਜੀ ਹੋ ਜਾਂਦਾ ਹੈ। ਕੁਝ ਕੁ ਪਿੰਡ ਵਿੱਚੋਂ ਕੁਝ ਕੁ ਸੱਜਣ ਲਏ ਜਾਂਦੇ ਨੇ ਮੋਹਤਬਾਰ, ਜਿਹੜੇ ਕਿ ਉਹਨਾਂ ਦੇ ਵਿਆਹ ਨੂੰ ਲੈ ਕੇ ਰਾਜੀ ਹੋ ਜਾਂਦੇ ਨੇ। ਉਹ ਵੀ ਸੋਚਦੇ ਨੇ ਕਿ ਇਸ ਕੁੜੀ ਨੂੰ ਵੀ ਸਹਾਰਾ ਮਿਲ ਜਾਏਗਾ ਤੇ ਸਰਬਜੀਤ ਸਿੰਘ ਨੂੰ ਵੀ ਸਹਾਰਾ ਮਿਲ ਜਾਏਗਾ, ਕਿਉਂਕਿ ਜਿਹੜੇ ਸਰਬਜੀਤ ਸਿੰਘ ਦੇ ਦੋਸਤ ਮਿੱਤਰ ਸੀ, ਆਲਮੋਸਟ ਉਹਨਾਂ ਨੂੰ ਪਤਾ ਹੀ ਸੀ ਸਾਰੀ ਕਹਾਣੀ, ਸਰਬਜੀਤ ਸਿੰਘ ਘਰ ਦੇ ਵਿੱਚ ਹਾਲਾਤ, ਸਰਬਜੀਤ ਸਿੰਘ ਦੇ ਘਰ ਦੇ ਹਾਲਾਤ ਕਿਹੋ ਜਿਹੇ ਨੇ, ਸਰਬਜੀਤ ਸਿੰਘ ਦੇ ਘਰ ਦੇ ਹਾਲਾਤ ਕਿੱਦਾਂ ਦੇ ਨੇ, ਸਰਬਜੀਤ ਸਿੰਘ ਦੇ ਨਾਲ ਉਹਨਾਂ ਦੀਆਂ ਨੂੰਹਾਂ ਕਿਸ ਤਰ੍ਹਾਂ ਕਰਦੀਆਂ ਨੇ। ਤਾਂ ਕਰਕੇ ਉਹ ਸਾਰੇ ਰਾਜੀ ਹੋ ਜਾਂਦੇ ਨੇ। ਸਾਰਾ ਕੁਝ ਬਿਲਕੁਲ ਗੁਪਤੋ ਗੁਪਤ, ਚੋਰੀ ਚੋਰੀ ਕੀਤਾ ਜਾਂਦਾ ਹੈ। ਉਹਨਾਂ ਦੋਵਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਜਿਵੇਂ ਉਸ ਵਿਆਹ ਕਰਵਾ ਕੇ ਸਾਰੀਆਂ ਰਸਮਾਂ ਕਰਵਾਉਣ ਤੋਂ ਬਾਅਦ ਸਾਰੇ ਕਾਰਜ ਹੋਏ ਸੀ, ਉਹਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ ਜਾਂਦਾ ਹੈ। ਸਰਬਜੀਤ ਸਿੰਘ ਤੇ ਉਹਦੀਆਂ ਨੂੰਹਾਂ ਬਹੁਤ ਤਿੜ-ਤਿੜ ਕਰਦੀਆਂ ਨੇ। ਉਹਦੇ ਮੁੰਡੇ ਵੀ ਕਹਿ ਦਿੰਦੇ ਆ, ਸਾਡੀ ਨੱਕ ਵਢਾ ਦਿੱਤੀ। ਜਿਵੇਂ ਸਰਬਜੀਤ ਸਿੰਘ ਨੇ ਵਿਆਹ ਕੇ ਆਪਣੀ ਘਰਵਾਲੀ ਨੂੰ ਘਰ ਲੈ ਕੇ ਆਉਂਦਾ ਹੈ, ਆਪਣੇ ਸੀਰੀ ਦੀ ਘਰਵਾਲੀ ਨੂੰ ਦੂਜਾ ਵਿਆਹ ਕਰਵਾ ਕੇ, ਉਹਦੀਆਂ ਨੂੰਹਾਂ ਬਹੁਤ ਮਾੜਾ ਚੰਗਾ ਬੋਲਦੀਆਂ ਨੇ, ਇੱਥੋਂ ਦੂਰ ਚਲੇ ਜਾਓ, ਤੁਸੀਂ ਸਾਨੂੰ ਬੋਲਣ ਜੋਗਾ ਨਹੀਂ ਛੱਡਿਆ, ਤੁਸੀਂ ਸਾਡੀ ਇੱਜ਼ਤ ਨਹੀਂ ਰਹਿਣ ਦਿੱਤੀ। ਉਸ ਤੋਂ ਬਾਅਦ ਫਿਰ ਸਰਬਜੀਤ ਸਿੰਘ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਜਾਂਦਾ ਹੈ। ਉਹ ਵੀ ਬਹੁਤ ਜ਼ਿਆਦਾ ਗੁੱਸੇ ਵਿੱਚ ਹੁੰਦਾ ਹੈ ਤੇ ਇਹ ਗੱਲ ਕਹਿ ਦਿੰਦਾ ਹੈ, ਮੇਰੇ ਨਾਲ ਤੁਸੀਂ ਬਹੁਤ ਮਾੜਾ ਵਿਵਹਾਰ ਕੀਤਾ, ਦੁਰਵਿਵਹਾਰ ਕੀਤਾ, ਤੁਸੀਂ ਮੇਰੀ ਜਿਹੜੀ ਹੈ ਬਿਲਕੁਲ ਵੀ ਇੱਜ਼ਤ ਨਹੀਂ ਕੀਤੀ। ਹੁਣ ਉਹ ਆਪਣੀ ਨਵੀਂ ਘਰਵਾਲੀ ਨੂੰ ਜਿਹੜਾ ਹੈ ਇਸ ਗੱਲ ਤੋਂ ਬਿਲਕੁਲ ਜਾਣੂ ਕਰਵਾ ਦਿੰਦਾ ਹੈ, ਇਹੋ ਜਿਹੇ ਹਾਲਾਤ ਸੀ, ਇਸੇ ਕਰਕੇ ਇਸ ਘਰ ਦੇ ਵਿੱਚ ਤੇਰਾ ਰਹਿਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ। ਫਿਰ ਉਹ ਗੁੱਸੇ ਵਿੱਚ ਆਉਂਦਾ ਹੈ। ਸਰਬਜੀਤ ਸਿੰਘ ਆਪਣੇ ਮੁੰਡਿਆਂ ਨੂੰ ਕਹਿ ਦਿੰਦਾ ਹੈ, ਸਾਰੀ ਜ਼ਮੀਨ ਵੀ ਮੇਰੇ ਨਾਮ ਹੈ ਤੇ ਸਾਰਾ ਘਰ ਵੀ ਮੇਰੇ ਨਾਮ ਹੈ, ਮੈਂ ਇਸ ਘਰ ਨੂੰ ਛੱਡ ਕੇ ਨਹੀਂ ਜਾਵਾਂਗਾ, ਤੁਸੀਂ ਜਾ ਸਕਦੇ ਹੋ, ਤੁਹਾਨੂੰ ਕੋਈ ਬਹੁਤੀ ਪ੍ਰੋਬਲਮ ਹੈ ਤਾਂ ਤੁਸੀਂ ਜਾਓ। ਜਦੋਂ ਇਸ ਘਰ ਦੇ ਵਿੱਚ ਮੇਰੀ ਬੇਕਦਰੀ ਹੁੰਦੀ ਸੀ, ਇਸ ਘਰ ਦੇ ਵਿੱਚ ਮੈਨੂੰ ਕੋਈ ਪੁੱਛਦਾ ਨਹੀਂ ਸੀ, ਉਦੋਂ ਤੁਸੀਂ ਨਹੀਂ ਬੋਲੇ। ਆਪਣੀਆਂ ਨੂੰਹਾਂ ਨੂੰ ਕਹਿੰਦਾ ਹੈ ਕਿ ਆਪਣੇ ਪੁੱਤਰਾਂ ਨੂੰ ਕਹਿੰਦਾ ਹੈ, ਅੱਜ ਤੁਸੀਂ ਵੱਡੇ ਹੋ ਗਏ ਹੋ, ਅੱਜ ਤੁਹਾਡੀ ਨੱਕ ਵੱਢੀ ਗਈ ਹੈ। ਤੁਹਾਡੇ ਬਾਪੂ ਜੀ ਦੀ ਜਦੋਂ ਬੇਕਦਰੀ ਹੁੰਦੀ ਸੀ, ਉਦੋਂ ਤੁਹਾਡੀ ਨੱਕ ਨਹੀਂ ਵੱਢੀ ਗਈ। ਸਰਬਜੀਤ ਸਿੰਘ ਬਹੁਤ ਗੁੱਸੇ ਵਿੱਚ ਆਉਂਦਾ ਹੈ। ਉਹਦੇ ਪੁੱਤਰਾਂ ਨੂੰ ਵੀ ਥੋੜ੍ਹੀ ਬਹੁਤ ਅਕਲ ਆਉਂਦੀ ਹੈ, ਉਹਦੀਆਂ ਨੂੰਹਾਂ ਵੀ ਚੁੱਪ ਕਰ ਜਾਂਦੀਆਂ, ਉਹਨਾਂ ਨੂੰ ਕੀਤੇ ਤੇ ਬਹੁਤ ਪਛਤਾਵਾ ਹੁੰਦਾ ਹੈ। ਸਰਬਜੀਤ ਸਿੰਘ ਕਹਿੰਦਾ ਹੈ, ਜੇ ਰਹਿਣਾ ਹੈ ਤਾਂ ਘਰ ਦੇ ਵਿੱਚ ਇੱਕ ਕੱਚਾ ਘਰ ਹੈ, ਉੱਥੇ ਆਪਣਾ ਟਾਈਮ ਪਾਸ ਕਰੋ ਤੇ ਰਹੀ ਜਾਓ। ਸਾਰੇ ਕਾਸੇ ਦਾ ਮਾਲਕ ਮੈਂ ਹਾਂ, ਮੈਂ ਇੱਥੋਂ ਤੇ ਮੇਰੇ ਘਰ ਚੋਂ ਤੇ ਇੱਥੋਂ ਚਲੇ ਜਾਓ, ਇੱਥੋਂ ਬਾਹਰ ਨਿਕਲੋ, ਮੇਰੇ ਘਰ ਵਿੱਚੋਂ ਦੂਰ ਹੋ ਜਾਓ। ਹੁਣ ਉਹਦੇ ਪੁੱਤਰ ਜਿਹੜੇ ਨੇ ਇੱਕ ਦੂਜੇ ਵੱਲ ਵੇਖਦੇ ਹਨ, ਨੂੰਹਾਂ ਵੀ ਵੇਖਦੀਆਂ ਹਨ। ਉਸ ਤੋਂ ਬਾਅਦ ਫਿਰ ਉਹ ਆਪਣੀ ਨਵੀਂ ਘਰਵਾਲੀ ਨੂੰ ਅੰਦਰ ਲੈ ਕੇ ਜਾਂਦਾ ਹੈ, ਸਾਰਾ ਕੁਝ ਜਿਹੜਾ ਹੈ ਉਸ ਨੂੰ ਦੱਸਦਾ ਹੈ। ਉਸ ਤੋਂ ਬਾਅਦ ਕੁਝ ਦਿਨ ਇਸੇ ਤਰ੍ਹਾਂ ਲੰਘਦੇ ਨੇ ਚੁੱਪ ਚਪੀਤੇ ਘਰ ਦੇ ਵਿੱਚ, ਮੁੰਡੇ ਵੀ ਉਸੇ ਤਰ੍ਹਾਂ ਰਹੀ ਜਾਂਦੇ ਨੇ ਤੇ ਨੂੰਹਾਂ ਵੀ ਰਹੀ ਜਾਂਦੀਆਂ ਨੇ। 25 ਕਿੱਲੇ ਜ਼ਮੀਨ ਹੈ ਜਿਹੜੀ, ਉਹ ਇੱਕ ਮੁਰੱਬਾ ਜ਼ਮੀਨ ਦਾ ਆਪਣੀ ਘਰਵਾਲੀ ਦੇ ਨਾਂ ਲਗਵਾ ਦਿੰਦਾ ਹੈ, ਸਾਰਾ ਘਰ ਆਪਣੀ ਘਰਵਾਲੀ ਦੇ ਨਾਂ ਕਰਵਾ ਦਿੰਦਾ ਹੈ। ਇੱਕ ਮੁਰੱਬਾ ਜ਼ਮੀਨ ਦਾ ਬਚਦਾ ਹੈ, ਉਹ ਖੁਦ ਆਪਣੇ ਨਾਮ ਰੱਖਦਾ ਹੈ। ਉਹਦੇ ਵਿੱਚ ਲਿਖ ਦਿੰਦਾ ਹੈ, ਇਸ ਜ਼ਮੀਨ ਵਿੱਚੋਂ ਮੇਰੇ ਪੁੱਤਰਾਂ ਦਾ ਹਿੱਸਾ ਮੇਰੇ ਮਰਨ ਤੋਂ ਬਾਅਦ ਹੈ, ਇਹ ਸਾਰਾ ਘਰ ਤੇ ਅੱਧੀ ਜ਼ਮੀਨ ਮੇਰੇ ਘਰਵਾਲੀ ਦੇ ਨਾਂ ਰਹੇਗੀ। ਤਾਂ ਇਸ ਤਰ੍ਹਾਂ ਸਮਾਂ ਲੰਘੀ ਜਾਂਦਾ ਹੈ। ਕਹਿਣ ਦਾ ਭਾਵ ਇਹ ਹੈ ਦੋਸਤੋ, ਉਹਨਾਂ ਦੇ ਪੁੱਤਰਾਂ ਨੇ ਜੋ ਕੀਤਾ ਆਪਣੀ ਵਹੁਟੀਆਂ ਦੇ ਮਗਰ ਲੱਗ ਕੇ, ਉਹਦੀਆਂ ਨੂੰਹਾਂ ਨੇ ਜੋ ਕੀਤਾ, ਉਸ ਦਾ ਫਲ ਅੱਜ ਉਹਨਾਂ ਨੂੰ ਇਸ ਤਰ੍ਹਾਂ ਮਿਲਿਆ।
ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਕਦੇ ਕਿਸੇ ਨੂੰ ਇੰਨਾ ਵੀ ਤੰਗ ਨਾ ਕਰੀਏ ਕਿ ਅਸੀਂ ਆਪ ਹੀ ਆਪਣੇ ਪੈਰ ਤੇ ਕੁਹਾੜੀ ਮਾਰ ਲਈਏ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਣਾ ਦੋਸਤੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।